ਬਾਈ, ਮੇਰਾ 40 ਲੱਖ ਰੁਪਈਆ ਲੱਗ ਗਿਆ, 40 ਲੱਖ ਰੁਪਈਆ ਮੇਰਾ ਲੱਗ ਗਿਆ।
अरे पूरा 300 रुपये लेके ਆਇਆ ਸੀਗਾ गांव से। ਜਦੋਂ ਮੈਂ ਪੰਜਾਬ ਆਇਆ, ਮੇਰੇ ਕੋਲ 300 ਰੁਪਏ ਸੀਗਾ।
ਯਾਰ, ਮੇਰੇ ਤਾਂ ਉਮੀਦਾਂ ਤੇ ਪਾਣੀ ਫਿਰ ਗਿਆ ਬਾਈ।
ਮੈਨੂੰ ਤਾਂ ਉਮੀਦ ਤੋਂ ਬੜਾ ਜ਼ਿਆਦਾ ਮਿਲਿਆ ਹੈਗਾ ਪੰਜਾਬ 'ਚ, ਬੜਾ ਉਮੀਦ ਤੋਂ ਵੱਧ ਕੇ ਮਿਲਿਆ ਹੈਗਾ।
ਅਮਰੀਕਾ ਵਾਲਿਆਂ ਨੇ ਮੈਨੂੰ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਮਾਰਿਆ।
ਅਰੇ ਪੰਜਾਬ ਵਾਲੇ ਤਾਂ ਬਹੁਤ ਅੱਛੇ ਹੈਗੇ ਭਾਈ, ਮੈਨੂੰ ਗਲ ਨਾਲ ਲਗਾ ਕੇ ਰੱਖਦੇ ਹੈਗੇ, ਆਪਣਾ ਬਣਾ ਕੇ ਰੱਖਦੇ ਹੈਗੇ।
ਬਾਈ, ਮੈਨੂੰ ਕੀ ਪਤਾ ਸੀਗਾ ਵੀ ਮੇਰੀ ਡੌਂਕੀ ਲਵਾਉਣਗੇ। ਮੇਰੇ ਤੋਂ ਤਾਂ ਪੈਸੇ ਲੈ ਲਏ, ਮੈਨੂੰ ਕੀ ਪਤਾ ਸੀ ਮੈਨੂੰ ਜੰਗਲਾਂ 'ਚ ਛੱਡ ਦੇਣਗੇ ਇੰਨੇ ਦੂਰ, ਭੁੱਖੇ ਤਿਹਾਏ ਤੁਰ ਕੇ ਜਾਣਾ ਪਊ, ਫਿਰ ਮੈਕਸੀਕੋ ਦੀ ਕੰਧ ਟਪਾ ਕੇ ਫਿਰ ਮੈਨੂੰ ਅਮਰੀਕਾ ਭੇਜਣਗੇ। ਮੂਹਰੇ ਪਤੰਦਰਾਂ ਨੇ ਉਹਨਾਂ ਨੇ ਫੜ ਲਿਆ, ਅਮਰੀਕਾ ਵਾਲੇ ਫੌਜੀਆਂ ਨੇ। ਮੈਨੂੰ ਥੋੜ੍ਹੀ ਪਤਾ ਸੀ ਮੈਨੂੰ ਗੈਰ ਕਾਨੂੰਨੀ ਢੰਗ ਨਾਲ ਭੇਜ ਰਹੇ ਨੇ। ਮੈਨੂੰ ਤਾਂ ਇਹਦੀ ਇੱਕ ਨੰਬਰ 'ਚ ਹੀ ਜਾ ਰਹੇ ਆ। ਮੈਨੂੰ ਕੀ ਪਤਾ ਸੀ ਇੱਕ ਨੰਬਰ ਕੀ ਹੁੰਦਾ, ਦੋ ਨੰਬਰ ਕੀ ਹੁੰਦਾ।
अरे मैं रात की गाड़ी में से बिहार से बैठा, सवेरे दूसरे दिन लुधियाने पहुंच गया।
2-2.5 ਲੱਖ ਰੁਪਈਆ ਤਾਂ ਮੇਰੇ ਨਾ ਖਾਣ ਪੀਣ ਤੇ ਰਾਹ 'ਚ ਹੀ ਖਰਾਬ ਹੋ ਗਿਆ। ਆ 20 ਰੁਪਈਆਂ ਵਾਲਾ ਬ੍ਰੈਡ ਉੱਥੇ ਪਤੰਦਰਾਂ ਨੇ ਮੈਨੂੰ 400-400 ਦਾ ਮੜ੍ਹਿਆ। ਬਹੁਤ ਮਹਿੰਗਾ ਲਾਇਆ ਭਰਾਵਾ। ਆ ਚਿਪਸ ਜਿਹੇ ਦਾ ਪੈਕਟ ਜਿਹਾ ਪਤੰਦਰਾਂ ਨੇ 20 ਰੁਪਈਆਂ ਵਾਲਾ 500-500 ਦਾ ਦਿੱਤਾ ਸਾਨੂੰ। ਬਹੁਤ ਸਾਨੂੰ ਮੜ੍ਹਿਆ ਉਹਨਾਂ ਨੇ, ਲੁੱਟਿਆ ਸਾਨੂੰ।
माई ने गुजिया बनाया था ना, वो खाते खाते आ गया रास्ते में, एक भी रुपया नहीं खराब किया मैं। हाँ, पानी मैं स्टेशन पे पिया। गुजिया खिलाऊंगा तेरे को भी, बैग में पड़ा गुजिया तेरे देऊंगा।
ਉਹ ਬਾਈ, ਪੰਜਾਬ 'ਚ ਕੁਛ ਹੈ ਹੀ ਨਹੀਂ ਯਾਰ, ਤਾਂ ਹੀ ਤਾਂ ਇਹ ਬਾਹਰ ਜਾਂਦੇ, ਬਾਹਰ ਜਾਂਦੇ ਧੱਕੇ ਖਾਂਦੇ ਆ। ਪੰਜਾਬ 'ਚ ਕੁਛ ਹੈ ਹੀ ਨਹੀਂ।
ਅਰੇ ਪੰਜਾਬ 'ਚ ਬਹੁਤ ਕੁਛ ਹੈਗਾ, ਬਹੁਤ ਕੁਛ ਹੈਗਾ ਪੰਜਾਬ 'ਚ। ਕੰਮ ਕਰਨ ਵਾਲਾ ਚਾਹੀਦਾ ਬੰਦਾ।
ਉਹ ਕੰਮ ਕਾਰ ਨਹੀਂ ਚੱਲਦੇ ਵੀਰੇ ਇੱਥੇ, ਕੰਮ ਕਾਰ ਨਹੀਂ ਹੈਗੇ ਪੰਜਾਬ 'ਚ। 30-35 ਲੱਖ ਲੈ ਕੇ ਵੀ ਕੋਈ ਕੰਮ ਕਾਰ ਨਹੀਂ ਹੈਗੇ ਇੱਥੇ।
ਮੇਰੀ ਸੁਣ ਲੈ, 300 ਰੁਪਏ ਲੈ ਕੇ ਆਇਆ ਸੀਗਾ, ਆਉਣੇ ਸਾਰ मैंने 200 ਰੁਪਏ ਦਾ ਭੇਲਪੂਰੀ ਦਾ ਕੰਮ ਸ਼ੁਰੂ ਕਰ ਦਿਆ। ਪਹਿਲੇ ਹੀ ਦਿਨ 500 ਰੁਪਏ ਦਾ ਕਮਾਈ ਹੋ ਗਿਆ ਸੀਗਾ। ਭਾਈ, ਮਜ਼ਾ ਆ ਗਿਆ ਪੰਜਾਬ ਚ ਆ ਕੇ।
ਕੰਮ ਚੱਲਦੇ ਹੀ ਨਹੀਂ ਭਰਾਵਾ ਇੱਥੇ, ਕੁਛ ਨਹੀਂ ਹੈਗਾ ਪੰਜਾਬ 'ਚ। ਥੱਕ ਹਾਰ ਕੇ ਬੰਦਾ ਬਾਹਰ ਨਾ ਅੱਕ ਚੱਬਦਾ। ਓਏ ਨਾ ਤਾਂ ਅਸੀਂ ਅਮਰੀਕਾ ਵਾਲੇ ਅੰਗਰੇਜ਼ ਬਣ ਪਾਏ, ਨਾ ਪੰਜਾਬੀ ਉਹ ਰਹੇ, ਨਾ ਘਰ ਦੇ ਰਹੇ, ਨਾ ਘਾਟ ਦੇ ਰਹੇ।
ਨਾਲੇ ਆਪਣੇ ਬੱਚੇ ਪੰਜਾਬੀ ਸਿੱਖ ਗਿਆ, ਪੰਜਾਬੀ ਲਿਖਤਾ ਹੈ, ਪੰਜਾਬੀ ਬੋਲਤਾ ਹੈ, ਪੰਜਾਬੀ ਬਣ ਗਿਆ। ਆਪਾਂ ਤਾਂ ਖੁਦ ਪੰਜਾਬੀ ਬਣ ਗਿਆ ਭਾਈ।
ਯਾਰ, ਜ਼ਮੀਨ ਵੀ ਵਿਕ ਗਈ ਸਾਡੀ ਤਾਂ ਲਾਲਚ ਬਸ, ਕੁਝ ਨਹੀਂ ਰਿਹਾ ਪੱਲੇ, ਕੰਗਾਲ ਹੋ ਗਏ।
ना ना, अब बिहार की करने जाना, मिलने चले जाएंगे, ਸ਼ਾਦੀ ਵਿਆਹ 'ਚ ਤੇ ਜਾਂਦੇ ਹੈਗੇ, ਪਰ ਇੱਥੇ ਸਭ ਕੁਝ ਆਪਣਾ ਹੈਗਾ, ਹੁਣ ਆਪਾਂ ਘਰ ਵੀ ਬਣਾ ਲਿਆ ਹੈਗਾ, ਬਾਕੀ ਮਿਹਨਤ ਕਰਾਂਗੇ ਤੇ ਜ਼ਮੀਨ ਵੀ ਬਣਾ ਲਾਂਗੇ। ਦੇਖ ਲਾ, ਮਲੰਗ ਸੀਗੇ, ਕੱਖਾਂ ਤੋਂ ਲੱਖਾਂ ਦੇ ਹੋਣ ਵਿੱਚ ਟਾਈਮ ਨਹੀਂ ਲੱਗਦਾ ਹੈਗਾ। ਪੰਜਾਬ ਦੇ ਵਿੱਚ ਬਹੁਤ ਕੁਝ ਹੈਗਾ, ਬੰਦਾ ਕੰਮ ਕਰੇ, ਬਹੁਤ ਕੁਝ ਮਿਲਦਾ ਇੱਥੇ।